ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Kissan pashu palak ਤੇ। ਮੈਂ ਤੁਹਾਡਾ ਆਪਣਾ GuRi। ਆਪਾਂ ਪਹੁੰਚੇ ਹੋਏ ਹਾਂ ਲੌਂਗੋਵਾਲ ਬੱਕਰੀ ਮੰਡੀ ਤੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਆਇਓ ਦੋਸਤੋ, ਤੁਹਾਨੂੰ ਲਾਈਵ ਸੌਦੇ ਦੇ ਕਰਾਉਣੇ ਆ ਦਰਸ਼ਨ। ਬਾਈ ਰਾਜੂ ਹੋਰੀ ਕਰਾ ਰਹੇ ਨੇ ਸੌਦਾ।
ਹੁਣ ਮਾੜੀ ਗੱਲ ਪਿੱਛੇ
ਜੀ ਸਾਈਡ
जिद कर रहा तो मैं रहने दे, नहीं तेरी मर्जी की बात।
ਆ ਬਾਈ ਰਾਜੂ ਜੀ ਖੜੇ ਨੇ ਦਿੜ੍ਹਬਾ ਤੋਂ, ਲਾਈਵ ਸੌਦਾ ਕਰ ਰਹੇ ਨੇ। ਕਰੋ ਬਾਈ।
ਇਹਦਾ ਇਹਨੂੰ ਦੇਣ ਸੌ ਪਾਈ ਦੀ ਹੁੰਦੀ ਵਿੰਦਰ। ਨਹੀਂ, ਸੌ ਵਾਲੀ ਨਹੀਂ ਯਾਰ, ਆਪਾਂ ਨੂੰ ਕੀ
ਓ ਫੜਾ ਰੁਪਈਏ ਯਾਰ, ਛੋਟੇ ਵੀਰ, ਗੱਲ ਸੁਣ ਮੇਰੀ, ਬਸ ਵੇਚਤਾ ਮੇਰੀ ਤਾਂ ਕਿਸੇ ਮੰਡੀ ਇਹਨੂੰ ਵੀ ਨਹੀਂ ਮੋੜੀ। ਲੈ ਰੁਪਈਏ ਗਿਣ ਲੈ ਬਸ। 16.5 ਦਾ ਸੌਦਾ ਹੋ ਗਿਆ।
ਬਸ ਲੈ।
ਫੜ ਰੁਪਈਏ।
ਕਿਹੜੀ ਬੱਕਰੀ ਲੈਤੀ ਹੈ ਬਾਈ? ਆ ਬੱਕਰਾ ਲਿਆ।
ਫੜ ਰੁਪਈਏ। ਆ ਫੋਨ ਕੱਢ ਕੇ ਸੁਣੀ।
ਆ ਸਾਹਣ ਖਰੀਦਿਆ ਦੋਸਤੋ ਚਿੱਟਾ, ਰਾਜੂ ਨੇ ਸੌਦਾ ਕਰਾਇਆ ਦਿੜ੍ਹਬੇ ਵਾਲੇ ਨੇ। ਕਿੰਨੇ ਦਾ ਲਿਆ ਬਾਈ?
16,500 का लिया है ये हमने।
ਇਹ ਬਾਈ ਨੇ ਵੇਚਿਆ?
हाँ।
ਕਿਹਨਾਂ ਨੇ ਲਿਆ?
लेके जाएंगे यूपी।
ਤੁਸੀਂ ਨੇ ਲਿਆ?
हाँ, हमने लिया है।
ਕਿਹੜੀ ਜਗ੍ਹਾ ਜਾਊਗਾ ਯੂਪੀ?
यूपी जाएगा ये, आगरा।
12।
ਆਗਰਾ।
आगरा।
13।
ਇਹੀ ਬੱਕਰਾ ਲਿਆ ਜਾਂ ਹੋਰ ਵੀ ਖਰੀਦਿਆ ਕੋਈ?
14।
और भी खरीदेंगे अभी 10-5 बकरा।
ਅੱਛਾ, ਹੁਣੀ ਆਏ ਹੋ?
10-15।
ਕਿਵੇਂ ਮੰਡੀ ਦੇ ਪ੍ਰਬੰਧ ਕਿਵੇਂ ਨੇ ਇੱਥੇ?
लो जी, 500 और दो सरदार।
ਲੈ ਬਾਈ।
हो गया सब।
ਹੋ ਗਿਆ ਜੀ 16.5।
हो गया।
ਬਾਈ ਜੀ, ਮੰਡੀ ਦੇ ਪ੍ਰਬੰਧ ਕਿਵੇਂ ਨੇ ਇੱਥੇ?
ਵਧੀਆ ਜੀ, ਵਧੀਆ।
ਵਧੀਆ ਭਰਦੀ ਆ ਮੰਡੀ?
ਵਧੀਆ ਜੀ, ਵਧੀਆ।
ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ ਆਉਂਦੀ?
ਆਪਣੀ ਟੀਮ ਵਾਲੇ ਨੂੰ, ਕੈਮਰੇ
ਵਧੀਆ ਸੌਦੇ ਹੁੰਦੇ ਨੇ ਜਾਨਵਰਾਂ ਦੇ। ਰਾਜੂ, ਮੰਡੀ
ਟੀਮ ਵਾਲੇ ਨੂੰ ਲਿਆ, ਕੈਮਰੇ ਵਾਲੇ ਨੂੰ।
ले लिया बकरा यार, होना सब।
ਰਾਜੂ, ਕਿਵੇਂ ਭਰਦੀ ਆ ਮੰਡੀ ਉਰੇ?
ਵਧੀਆ ਭਰਦੀ ਹੈ ਜੀ ਮੰਡੀ।
ਭਰਦੀ ਆ ਬਾਈ, ਵਧੀਆ ਭਰਦੀ।
ਹਾਂ, ਦੱਸੋ।
ਇਹ ਦੋਸਤੋ ਰਾਜੂ ਆ ਬਾਈ ਦਿੜ੍ਹਬੇ ਤੋਂ। ਅੜੇ ਹੋਏ ਅੜੇ ਹੋਏ ਕੰਡੇ ਕੱਢਦੇ ਨੇ ਜਿਹੜੇ ਸੌਦਿਆਂ ਦੇ।
ਮੇਰੀ ਵੀਡੀਓ ਨਾ ਪਾਈ ਅੱਗੇ।
ਵੀਡੀਓ ਤਾਂ ਪਾਵਾਂਗੇ ਰਾਜੂ ਤੇਰੀ। ਆ ਬੱਕਰਾ ਖਰੀਦਿਆ ਦੋਸਤੋ, ਯੂਪੀ ਜਾਊਗਾ, ਉਹ ਬਾਈਆਂ ਨੇ ਖਰੀਦਿਆ।
ਨਹੀਂ ਨਹੀਂ, ਗੱਡੀ ਦਾ ਰੱਸਾ ਤਾਂ।
ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।